ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਲਗਭਗ ਹਫ਼ਤੇ ਦੀਆਂ ਬਾਈ ਦੀਆਂ 4 ਵੀਡੀਓ ਆਪਣੇ ਚੈਨਲ ਤੇ ਆ ਜਾਂਦੀਆਂ ਨੇ। ਵਪਾਰ ਦਾ ਕੰਮ ਚੰਗਾ ਏ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ ਹੈ।
ਪਿੰਡ ਜੀ?
ਪਿੰਡ ਰੋਡੇ, ਕੋਠੇ ਸੰਤਾਂ ਵਾਲੇ, ਜ਼ਿਲ੍ਹਾ ਮੋਗਾ।
ਜੀ, ਜ਼ਿਲ੍ਹਾ ਮੋਗਾ ਜੀ। ਆਪਾਂ ਪਹਿਲਾਂ ਵੀਡੀਓ ਪਾਈ ਸੀ ਦੀਵਾਲੀ ਵਾਲੇ ਦਿਨ, ਸੇਲ ਹੋ ਗਏ ਪਸ਼ੂ ਜੀ?
ਆ ਦੇਖ ਲਓ ਉਹਨਾਂ 'ਚ।
ਸਾਰੇ ਹੀ ਉੱਡ ਗਏ। ਠੀਕ ਹੈ ਜੀ। ਕੀ ਰਿਸਪੌਂਸ ਰਹਿੰਦਾ ਆਪਣੀਆਂ ਵੀਡੀਓ ਦਾ ਜੀ?
ਬਹੁਤ ਵਧੀਆ।
ਠੀਕ ਹੈ ਜੀ। ਤੇ ਅੱਜ ਤਿੰਨ ਐਨੀਮਲ ਸੇਲ ਆ, ਅੱਜ ਕਾਲੀਆਂ ਮੱਝਾਂ, ਜ਼ਿਆਦਾਤਰ ਨੀਲੀ ਰਾਵੀ ਦੀਆਂ ਹੁੰਦੀਆਂ ਬਾਈ ਕੋਲ। ਬਾਈ ਅੱਜ ਕਾਲੀਆਂ ਲਿਆਂਦੀਆਂ ਫਿਰ?
ਕਾਫੀ ਬੰਦੇ ਨੇ ਨਾ ਕਿਹਾ ਵੀ ਕਈ ਨਹੀਂ ਪਸੰਦ ਵੀ ਕਰਦੇ ਨੀਲੀ ਤੋਂ, ਸਾਰੀ ਦੁਨੀਆ ਇੱਕੋ ਜਿਹੀ ਥੋੜ੍ਹੋ ਹੈ।
ਠੀਕ ਹੈ ਜੀ।
ਇੱਕ ਕਈ ਬਾਹਲੇ ਪੈਸੇ ਨਹੀਂ ਲਾ ਸਕਦੇ, ਲੱਖ, 1.25 ਲੱਖ, 1.5 ਲੱਖ, ਦੁੱਧ ਚਾਹੀਦਾ। ਇਹ ਮੱਝਾਂ ਤਾਂ ਲਿਆਂਦੀਆਂ, ਨਾਲ ਤਾਂ ਐਨਕੀ ਪਤਾ ਲੱਗ ਜੂਗਾ, ਨਾਲ ਤਾਂ ਦੁੱਧ ਵਾਲੀਆਂ ਲਿਆਂਦੀਆਂ, ਦੋਨੇ ਦੁੱਧ ਵਾਲੀਆਂ, ਨਾਲੇ ਭਾਅ ਜਾਇਜ਼, ਜਾਇਜ਼ ਰੇਟ।
ਜਾਇਜ਼ ਮੁੱਲ ਵਾਲੀ, ਠੀਕ ਹੈ। ਛੋਟੇ ਮੁੱਲ ਵਾਲੀਆਂ ਬਾਈ ਕਹਿੰਦਾ ਅੱਜ ਲੈ ਕੇ ਆਏ ਆ, ਤਾਂ ਕਰਕੇ ਕਾਲੀਆਂ ਨੀਲੀ ਰਾਵੀ ਦੀਆਂ ਅੱਜ ਨਹੀਂ ਲਿਆਂਦੀਆਂ। ਇੱਕ ਝੋਟੀ ਆ ਨੀਲੀ ਰਾਵੀ ਦੀ। ਤੇ ਆਪਾਂ ਬਈ ਕਿਹੜੇ ਪਾਸੋਂ ਸ਼ੁਰੂ ਕਰਕੇ, ਇੱਧਰੋਂ ਹੀ ਸ਼ੁਰੂ ਕਰ ਲੈਂਦੇ ਹਾਂ ਇੱਕ ਮੱਝ ਨੰਬਰ ਤੋਂ।
ਇੱਥੇ ਕਰ।
ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ 5 ਕੁ ਦਿਨਾਂ ਦੀ ਸੂਈ ਹੈ।
ਬੱਚਾ ਕੀ ਹੈ ਮਗਰ ਜੀ?
ਮਗਰ ਤਾਂ ਮੈਨੂੰ ਲੱਗਦਾ ਕੱਟਾ ਹੀ,
ਮਗਰ ਬੱਚਾ ਕੱਟਾ ਏ ਤੇ 5 ਦਿਨ ਹੋ ਗਏ ਸੂਈ ਨੂੰ। ਕਿੰਨਵੇਂ ਸੂਏ ਸੂਈ ਹੈ ਜੀ ਇਹ?
ਕੋਈ ਪਤਾ ਨਹੀਂ।
ਕੋਈ ਪਤਾ ਨਹੀਂ। ਤੇ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ 10 ਕਿਲੋ ਜਮਾਂ ਤਿਆਰ ਹੈ, 9 ਤੋਂ 10 ਕਿਲੋ।
ਨੈਟ ਤਿਆਰ। ਠੀਕ ਹੈ ਜੀ। ਕਿੰਨਾ ਕੁ ਦੇ ਦੂ
ਤੇ ਜਿੱਥੋਂ ਲਈ ਹੈ ਉਹਨਾਂ ਨੇ 13 ਤੋਂ 14 ਕਿਲੋ ਕਿਹਾ,
ਜਿੰਨਾ ਤੋਂ ਲਈ ਹੈ ਮਾਲਕਾਂ ਨੇ? 13 14।
ਮੈਨੂੰ 12 ਤੇ ਤਾਂ ਜਾਊਗੀ ਜਾਊਗੀ, ਚਾਰੂ ਬਹੁਤ ਜ਼ਿਆਦਾ।
ਠੀਕ ਹੈ ਜੀ। ਬਾਕੀ ਵੀਡੀਓ ਬਣਾਉਣ ਦਾ ਸਮਾਂ 10 ਵਜੇ ਦਾ ਏ। ਤੜਕੇ ਕਿੰਨੇ ਵਜੇ ਚਵਾਈ ਹੋਈ ਹੈ ਬਈ?
ਇਹਦੀ ਤਾਂ ਹੋਈ 6 ਵਜੇ।
ਠੀਕ ਹੈ ਜੀ।
ਇਹਦਾ ਮਰ ਗਿਆ ਬੱਚਾ ਕੱਲ, ਰਾਤ ਲੈ ਗਏ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ। ਤੇ ਇਹ ਮਾੜੀ ਜਿਹੀ ਗੜਬੜ ਕੀਤੀ ਇਹਨੇ, ਇਹ ਅੱਧਾ ਕੀ ਚੋਇਆ ਗਿਆ ਇਹਦਾ।
ਅੱਧਾ ਕੀ ਚੋਇਆ। ਠੀਕ ਹੈ ਜੀ, ਯਾਨੀ ਇਹਦਾ 10 ਕਿਲੋ ਇਸ ਵਕਤ ਤਿਆਰ ਆ।
ਹਾਂ,
ਜੇ ਕੋਈ ਘਰੇ ਚਵਾਈ ਕਰਨੀ ਚਾਹੁੰਦਾ ਹੋਵੇ ਜੀ?
ਇਹ ਨਾ ਜੇ 8 10 7 ਦਿਨ ਖੜੀ ਰਹੀ, ਇਹ ਦੁੱਧ ਮੈਂ ਹੀ ਚਵਾ ਕੇ ਦੇ ਦੂੰ।
ਹਾਂਜੀ,
ਮੈਨੂੰ ਬਾਹਲਾ ਬੰਦੇ ਨੇ ਕਿਹਾ ਵੀ 14 ਕਿਲੋ ਦੁੱਧ, ਜਿਹਨੂੰ ਮਰਜ਼ੀ ਕਹਿ ਦੀ, ਚਲ ਆਪਾਂ ਨਹੀਂ ਕਹਿਣਾ।
ਠੀਕ ਹੈ ਜੀ।
ਮੈਨੂੰ ਲੱਗਦਾ ਵੀ ਵਾਕਈ ਜਾ ਵੜੂਗੀ ਦੁੱਧ ਤੇ, ਬੜੀ ਚਾਰੂ ਹੈ।
ਚਾਰੂ ਚੰਗੀ ਹੈ ਜੀ।
ਹਾਂ,
ਠੀਕ ਹੈ ਜੀ। ਮਗਰ ਬੱਚਾ ਕੱਟਾ ਏ, 10 ਕਿਲੋ ਇਸ ਵਕਤ ਤਿਆਰ ਆ। ਤੋਰ ਕੇ ਦਿਖਾ ਦਿਓ ਜੀ ਇਹਨੂੰ। ਕਰਮ ਵਾਲੀ ਦਾ ਦੇਖ ਸਕਦੇ ਹੋ, ਸੋਹਣਾ ਏ, ਮਗਰ ਬੱਚਾ ਕੱਟਾ ਏ, 5 ਦਿਨਾਂ ਦੀ ਸੂਈ, ਥੱਲੇ 10 ਕਿਲੋ ਨੈਟ ਤਿਆਰ ਆ। ਤਸੱਲੀ ਬਾਈ ਕਹਿੰਦਾ ਆ ਕੇ ਕਰ ਲਿਓ, 2 ਟਾਈਮ, 4 ਟਾਈਮ, ਚਾਹੇ 6 ਟਾਈਮ ਚਵਾਈ ਕਰ ਲਿਓ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ। ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ 14 ਕਿਲੋ ਦੁੱਧ ਦਿੱਤਾ ਜੀ, ਪਰ ਅੱਜ ਦਾ ਦੁੱਧ 10 ਕਿਲੋ ਆ। ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਕਰਮ ਵਾਲੀ ਦਾ ਹਵਾਨਾ ਵੀ ਸੋਹਣਾ। ਤੇ ਬਾਈ ਥਣਾਂ ਥੁਣਾਂ ਦੀ ਓਕੇ ਆ ਪ੍ਰੋਪਰ?
ਥਣਾਂ ਦੀ ਓਕੇ ਹੈ, ਬਸ ਥੋੜੀ ਜਿਹੀ ਨਾ ਇਹ ਵੱਡੀ ਨਹੀਂ ਗੀ, ਲਿੱਸੀ ਹੈ।
ਲਿੱਸੀ ਆ, ਲਿੱਸੀ ਜ਼ਿਆਦਾ ਜੀ ਥੋੜੀ ਲਿੱਸੀ ਆ।
ਹਾਂ, ਲਿੱਸੀ ਹੈ, ਵੱਡੀ ਨਹੀਂ,
ਉਹ ਤੁਹਾਨੂੰ ਦੇਖ ਹੀ ਰਹੀ ਆ ਕੈਮਰੇ 'ਚ, ਮੱਝ ਥੋੜੀ ਜਿਹੀ ਲਿੱਸੀ ਆ। ਚੰਗੀ ਸੇਵਾ ਗੌਰ ਭਾਲਦੀ ਆ ਜੀ।
ਭਾਲਦੀ ਹੈ। ਤੇ ਜੇ ਇੰਨਾ ਦੁੱਧ ਦੇਈ ਜਾਵੇ ਭਾਵ ਤਾਂ ਲੱਗੇ ਚੰਗੀ ਹੈ।
ਠੀਕ ਹੈ ਜੀ।
ਜੇ 11-12 ਕਿਲੋ ਦੁੱਧ ਦੇਗੀ ਫਿਰ ਵੀ ਚੰਗੀ।
ਠੀਕ ਹੈ। ਕੀ ਮੁੱਲ ਹੈ ਜੀ ਇਹਦਾ?
ਇਹਦਾ ਮੁੱਲ 55,000।
ਮਾਨਤਾਨ ਹੋ ਜੂਗਾ ਜੀ?
ਮਾਨਤਾਨ ਤਾਂ ਕਰਨਾ ਹੀ ਪੈਣਾ।
ਠੀਕ ਹੈ ਜੀ। 55,000 ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। 2 ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹਨੂੰ ਸੂਈ ਨੂੰ ਹੋਇਆ 15 ਕੁ ਦਿਨ ਦੇ ਲਗਭਗ,
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਤੇ ਰਾਤ ਮਰ ਗਿਆ ਬੱਚਾ,
ਬੱਚਾ ਮਰ ਗਿਆ।
ਸੀਲ ਦੀ ਗਰੰਟੀ, ਜਿਵੇਂ ਉਹਦੀ ਨਹੀਂ ਨਾ ਉਹ ਬੈਠੀ, ਇਹਦੀ ਗਰੰਟੀ।
ਠੀਕ ਹੈ ਜੀ। ਹਾਂਜੀ।
ਇਹ ਨਾ ਵੀ ਇਹ ਐਂ ਲੱਤ ਵੀ ਚੱਕਦੀ।
ਠੀਕ ਹੈ ਜੀ।
ਹਾਂ, ਸਭ ਨੂੰ ਪਤਾ ਇਹਦਾ ਕਿੱਦੇ ਦੀ ਸੂਈ ਹੈ, ਕੋਈ ਲੁੱਕ ਨਹੀਂ ਲਪੇਟ ਨਹੀਂ, 15 ਦਿਨਾਂ ਦੀ ਸੂਈ ਵੀ ਹੈ, ਕੜ ਚੱਲਿਆ ਨਹੀਂ, ਰਾਤ ਬੱਚਾ ਮਰ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਤੜਕੇ ਫਿਰ
ਯਾਨੀ ਜੇ ਟੀਕਾ ਲਾ ਕੇ ਜਾਓ ਤਾਂ ਖਾਲੀ ਵੀ ਕਰ ਦਿੰਦੇ, ਟੀਕਾ ਲਾਇਆ ਨਹੀਂ, ਉੱਦਾਂ ਹੀ ਜਿੰਨਾ ਕੁ ਦਿੱਤਾ ਓਨਾ ਚੋਂ।
ਉੱਦਾਂ ਹੀ ਪਈ ਹੈ। ਠੀਕ ਹੈ ਜੀ। ਆ ਜੂ ਦੁੱਧ ਤੇ।
ਹਾਂ, ਬੱਚੇ ਦਾ ਵੀ ਹੁਣ ਵੀ ਕਰੀ ਜਾਂਦੀ ਹੈ ਬਹੁਤ ਜ਼ਿਆਦਾ।
ਠੀਕ ਹੈ ਜੀ।
ਹਾਂ,
ਤੇ ਪਹਿਲਾਂ ਕਿੰਨਾ ਦੁੱਧ ਤਿਆਰ ਸੀਗਾ ਜੀ?
ਇਹਦਾ 10 ਕਿਲੋ ਦੁੱਧ ਹੈਗਾ, 11 ਕਿਲੋ।
ਠੀਕ ਹੈ ਜੀ।
ਇਹ ਵੀ ਦੁੱਧ 12 ਕਿਲੋ ਤੇ ਜਦੋਂ ਆਟੇ ਹੋ ਗਈ ਨਾ, 2 ਦਿਨਾਂ 'ਚ ਲੱਗ ਗਈ ਤੇ ਸੈੱਟ ਹੋ ਜੂਗੀ।
ਠੀਕ ਹੈ ਜੀ।
ਇਹ ਵੀ ਮੈਂਹ ਚੰਗੀ ਹੈ, ਮਾੜੀ ਨਹੀਂ।
ਠੀਕ ਹੈ ਜੀ। ਤੇ ਮੁੱਲ ਬਾਈ ਇਹਦਾ?
ਮੁੱਲ ਇਹਦਾ 63,000।
ਮਾਨਤਾਨ ਹੋ ਜੂਗਾ ਜੀ?
ਹਾਂ,
63,000 ਰੁਪਇਆ ਬਾਈ ਮੁੱਲ ਕਰਦੇ। ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਚਾਰੇ ਥਣ ਐਨ ਨਿਖੜਵੇਂ ਇੱਕੋ ਸਾਈਜ਼ ਦੇ। 10 ਤੋਂ 11 ਕਿਲੋ ਦੁੱਧ ਤਿਆਰ ਆ ਜੀ। ਫੇਸ ਕੁਆਲਿਟੀ ਸੋਹਣੀ ਆ। ਕਿੰਨਵੇਂ ਸੂਏ ਸੂਈ ਹੈ ਜੀ ਇਹ?
ਸੂਈ ਤਾਂ ਹੋਊਗੀ ਚੌਥੇ ਪੰਜਵੇਂ ਤਾਂ।
ਠੀਕ ਹੈ ਜੀ। ਤੇ 3 ਨੰਬਰ, ਇਹ ਝੋਟੀ ਦੀ ਕੀ ਡਿਟੇਲ ਹੈ ਜੀ?
ਇਹ ਖੀਰੀ ਹੈ।
ਠੀਕ ਹੈ ਜੀ।
ਤੇ ਆਪਣੇ ਸਾਹ ਦੀ ਹੈ।
ਠੀਕ ਹੈ ਜੀ।
ਚੰਗੀ ਮੱਝ ਦੀ ਹੈ।
ਚੰਗੇ ਮਿਲਕ ਰਿਕਾਰਡ ਦੀ।
ਹਾਂ, ਚੰਗੇ ਦੀ ਹੈ ਤੇ ਹੈ ਖੀਰੀ ਹੈ ਜੀ।
ਤੇ AI ਤਾਂ ਨਹੀਂ ਹੋਈ ਬਾਈ ਇਹਦੀ?
ਇਹ ਬੋਲ ਹਟੀ, ਇੱਕ ਵਾਰੀ ਕਰ ਲਵਾਇਆ ਨਹੀਂ।
ਠੀਕ ਹੈ, AI ਕਰਾਈ ਨਹੀਂ।
ਹੂੰ।
ਮੂੰਹ ਤੋਂ ਖੀਰੀ ਆ ਬਾਈ ਕਹਿੰਦਾ, ਆਪਣੇ ਸਾਹ ਦੀ ਧੀ ਆ ਜੀ। ਮਾਂ ਦਾ ਮਿਲਕ ਰਿਕਾਰਡ ਚੰਗਾ ਏ। ਬਾਕੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ, ਥੋੜਾ ਜਿਹਾ ਡਰਦਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਚੈੱਕ ਕਰ ਸਕਦੇ। ਥੋੜਾ ਜਿਹਾ ਡਰਦਾ ਜੀ ਤਾਂ ਕਰਕੇ ਕੈਮਰੇ ਤੋਂ। ਬਾਕੀ ਕੱਦ ਕਾਠ ਦੇ ਪੱਖ ਤੋਂ ਚੰਗੀ ਆ, ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ, ਕੱਦ ਕਾਠ ਚੈੱਕ ਕਰ ਲਓ ਜੀ, ਪੂਰੇ ਮੱਝ ਦੇ ਬਰੋਬਰ ਹੀ ਆ ਲਗਭਗ। ਬਾਕੀ ਚੰਗੀ ਸੇਵਾ ਗੌਰ ਹੋ ਜੇ ਤਾਂ ਇਹ ਵੀ ਟੌਪ ਦੀ ਝੋਟੀ ਬਣ ਜੂ।
ਉਹ ਵੀ ਹੁਣ ਸੁਧਰ ਗਈ। ਉਹ ਸੁਧਰ ਗਈ ਅੰਦਰ।
ਜਿਹੜੀ ਅੰਦਰ ਬੈਠੀ ਆ, ਇਹ ਉਹੀ ਮੱਝ ਆ ਜੀ ਜਿਹਦਾ ਬੱਚਾ ਮਰ ਗਿਆ। ਇਹਦਾ ਦੁੱਧ ਕਿੰਨਾ ਸੀਗਾ ਬਾਈ?
ਦੁੱਧ 7 ਕਿਲੋ।
7 ਕਿਲੋ ਜੀ। ਤੇ ਹੁਣ ਚਾੜ ਤੇ ਮਿਲਦੀ ਹੈ?
ਹੁਣ ਮਿਲਣ ਲੱਗ ਗਈ।
ਹੁਣ ਝਾੜ ਤੇ ਮਿਲਦੀ ਹੈ। ਤੇ ਇਹਦਾ ਮੁੱਲ ਬਾਈ?
ਇਹਦਾ ਮੁੱਲ 55,000।
ਠੀਕ ਆ ਜੀ, ਉਹਦਾ 55,000 ਰੁਪਿਆ ਮੁੱਲ ਜੀ।
ਇਹ ਤਕਰੀਬਨ ਰਹਿ ਵੀ ਗਈ ਹੈ ਲੱਗਦਾ।
ਠੀਕ ਆ ਜੀ। ਕ੍ਰਾਸ ਕਰਾਈ ਸੀਗੀ ਇਹ?
ਇਹਦੇ ਵੇਖ ਟੀਕਾ ਲੱਗਾ ਹੋਇਆ, ਇਹਨੂੰ ਤਾਂ ਹੋ ਗਏ ਹੁਣ 10 12 13 ਦਿਨ।
ਠੀਕ ਆ ਜੀ। ਤੇ ਜੇ ਕਿਸੇ ਵੀਰ ਨੂੰ ਉਹ ਵੀ ਪਸੰਦ ਆਉਂਦੀ ਆ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੂ। ਤੇ ਝੋਟੀ ਦਾ ਬਾਈ ਕੀ ਮੁੱਲ ਸੀ?
ਝੋਟੀ ਦਾ 35,000 ਸੀ।
ਮਾਣ ਤਾਨ ਹੋ ਜੂ ਉਹਦੇ ਚ ਜੀ?
ਖੁੱਲਾ ਡੁੱਲਾ।
35,000 ਰੁਪਿਆ ਝੋਟੀ ਦਾ ਮੁੱਲ ਆ ਜੀ, 63,000 ਰੁਪਿਆ ਮੱਝ ਦਾ ਤੇ 55,000 ਰੁਪਿਆ ਉਹ ਮੱਝ ਦਾ ਜੀ। ਬਾਕੀ ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ ਤਾਂ ਬਾਈ ਨਾਲ ਕਨੈਕਟ ਕਰ ਸਕਦੇ।
ਹਾਂ, ਤੋਰ ਦੀ।
ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ ਜੀ ਮੱਝ। ਬੱਚਾ ਮਰ ਗਿਆ ਰਾਤ, ਤਾਂ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ ਆ। ਬਾਕੀ ਹਵਾਨਾ ਹੂਨਾ ਕਰਮ ਵਾਲੀ ਦਾ ਸੋਹਣਾ, ਥਣ ਵੀ ਸੋਹਣੇ ਆ, ਫੇਸ ਕੁਆਲਿਟੀ ਸੋਹਣੀ ਆ, ਢਾਂਚਾ ਹੈਵੀ ਆ ਜੀ। 10 ਤੋਂ 11 ਕਿਲੋ ਨੈਟ ਤਿਆਰ ਆ, ਤਸੱਲੀ ਆ ਕੇ ਕਰ ਲਿਓ, ਚਾਹੇ 2 ਟਾਈਮ ਚਵਾਈ ਕਰ ਲਿਓ, ਚਾਹੇ 4 ਟਾਈਮ ਚਵਾਈ ਕਰ ਲਿਓ ਜੀ। ਲਿਆ ਵੀਰ ਵਾਪਸ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਥਣਾਂ ਦੇ ਸਾਈਜ਼ ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਹੋ। ਵੀਡੀਓ ਬਣਾਉਣ ਦਾ ਸਮਾਂ 10 ਕੁ ਵਜੇ ਦਾ ਏ, ਤੜਕੇ 6:30, 6, 6:30 ਚਵਾਈ ਹੋਈ ਹੈ ਤੇ ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿ ਸ਼ਾਮ ਨੂੰ ਫਿਰ ਜਾ ਕੇ 6 ਵਜੇ ਚਵਾਈ ਹੋਣੀ ਹੈ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ।